ਇੱਕ ਮਸ਼ਹੂਰ ਯੂਟਿਊਬਰ ਜਸਕੀਰਤ ਸਿੰਘ, ਜਿਸ ਦਾ ਅੱਜ ਭੋਗ ਪਿਆ ਹੈ ਤੇ ਅੱਜ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਨੇ, ਕਿਉਂਕਿ ਜਸਕੀਰਤ ਸਿੰਘ ਦਾ ਸ਼ਾਇਦ ਉਹ ਮੁੱਦਾ ਸੀ ਜਿਸ ਨੇ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੱਤਾ। ਕਿਸ ਬੇਰਹਿਮੀ ਦੇ ਨਾਲ ਉਸ ਮੁੰਡੇ ਦਾ ਕਤਲ ਕੀਤਾ ਜਾਂਦਾ ਹੈ। ਅੱਜ ਹਰ ਇੱਕ ਨਮ ਅੱਖ ਦਿਖਾਈ ਦਿੱਤੀ ਹੈ, ਬਜ਼ੁਰਗਾਂ ਤੋਂ ਲੈ ਕੇ, ਬੀਬੀਆਂ ਤੋਂ ਲੈ ਕੇ। ਅੱਜ ਪਰਿਵਾਰ ਦੇ ਵਿੱਚ ਅਗਰ ਤੁਸੀਂ ਦੇਖੋ ਕਿਸ ਕਦਰ ਮਾਤਮ ਛਾਇਆ ਹੋਇਆ ਹੈ। ਲਗਾਤਾਰ ਤਸਵੀਰ ਜਿਹੜੀ ਇਸ ਘਰ ਦੀ ਦਿਖਾਈ ਕਿ ਕਿਸ ਤਰੀਕੇ ਦੇ ਨਾਲ ਇਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ। ਪਿਤਾ ਜੀ ਮੌਜੂਦ ਨੇ, ਉਹ ਮਾਸੂਮ ਮੌਜੂਦ ਹੈ ਜਿਸ ਦੇ ਸਿਰ ਤੇ ਸ਼ਾਇਦ ਅੱਜ ਪਿਓ ਦਾ ਸਾਇਆ ਨਹੀਂ ਰਿਹਾ। ਅੱਜ ਇਸ ਦੁੱਖ ਦੇ ਵਿੱਚ, ਦੁੱਖ ਦੀ ਘੜੀ ਦੇ ਵਿੱਚ ਹਰ ਕੋਈ ਇੱਥੇ ਪਹੁੰਚਿਆ ਹੈ। ਉਸ ਜਸਕੀਰਤ ਸਿੰਘ ਦੇ ਅਗਰ ਗੱਲ ਕਰੀਏ, ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ, ਪਰਿਵਾਰਕ ਮੈਂਬਰਾਂ ਤੋਂ ਲੈ ਕੇ ਹਰ ਕੋਈ ਅੱਜ ਪਰਿਵਾਰ ਦਾ ਸਾਥ ਦੇਣ ਦੇ ਲਈ, ਉਹਨਾਂ ਦਾ ਦੁੱਖ ਵੰਡਾਉਣ ਦੇ ਲਈ ਪਹੁੰਚਿਆ ਹੈ। ਗੁਰੂ ਘਰ ਦੇ ਵਿੱਚ ਮੌਜੂਦ ਹਾਂ, ਜਿੱਥੇ ਤਸਵੀਰ ਦਿਖਾ ਰਹੇ ਹਾਂ। ਮੈਨੂੰ ਲੱਗਦਾ ਕਿ ਜਸਕੀਰਤ ਦਾ ਮੁੱਦਾ ਇਹੋ ਜਿਹਾ ਸੀ ਜਿਸਨੇ ਹਰ ਇੱਕ ਨੂੰ ਝੰਜੋੜ ਕੇ ਰੱਖਿਆ। ਕਤਲ ਬਹੁਤ ਹੋ ਰਿਹਾ। ਇੱਕ ਹੁਣੀ ਸਵੇਰੇ ਖਬਰ ਆਈ ਕਿ ਇੱਕ ਹੋਰ ਯੂਟਿਊਬਰ ਨੂੰ ਮਾਰ ਦਿੱਤਾ। ਲੱਗਦਾ ਕਿ ਇਹੋ ਜਿਹੇ ਮੁੱਦੇ ਜਿਹੜੇ ਆ ਦੱਬਣੇ ਨਹੀਂ ਚਾਹੀਦੇ, ਇਹਨਾਂ ਦੇ ਵਿਰੁੱਧ ਆਵਾਜ਼ ਜਿਹੜੀ ਇਹਨਾਂ ਦੇ ਲਈ ਹੋਰ ਜ਼ਿਆਦਾ ਉੱਚੀ ਕਰਨ ਦੀ ਲੋੜ ਹੈ।
ਦੇਖੋ ਜੀ, ਤੁਹਾਡੇ ਸਾਹਮਣੇ ਹੀ ਆ। ਅਸੀਂ ਤਾਂ ਰੱਬ ਦਾ ਭਾਣਾ, ਜਿਵੇਂ ਰੱਬ ਨੂੰ ਚੰਗਾ ਲੱਗਿਆ ਲੈ ਗਿਆ। ਸਾਡਾ ਜਿੰਨਾ ਸਾਥ ਸੀਗਾ ਓਨਾ ਸੀ, ਬਾਕੀ ਸਾਰੇ ਲੋਕਾਂ ਦਾ ਪਿਆਰ ਤੁਹਾਡੇ ਸਾਹਮਣੇ ਹੀ ਹੈ।
ਅੱਜ ਭੋਗ ਪੈ ਗਿਆ। ਅੱਜ ਸ਼ਾਇਦ ਜਿਹੜਾ ਇਕੱਠ ਆ, ਸ਼ਾਇਦ ਉਹ ਹੁਣ ਉਸ ਤੋਂ ਬਾਅਦ ਬਹੁਤ ਘੱਟ ਗਿਣਤੀ ਦੇ ਵਿੱਚ ਦਿਖੇਗਾ, ਕਿਉਂਕਿ ਜਦੋਂ ਕਹਿੰਦੇ ਨੇ ਕਿ ਸ਼ੁਰੂ ਸ਼ੁਰੂ ਦੇ ਵਿੱਚ ਤਾਂ ਬਹੁਤ ਇਕੱਠ ਹੁੰਦਾ, ਪਰ ਉਸ ਤੋਂ ਮਗਰੋਂ ਪਰਿਵਾਰ ਇਕੱਲਾ ਰਹਿ ਜਾਂਦਾ। ਹੁਣ ਪਰਿਵਾਰ ਕਿੱਦਾਂ ਆਪਣੀ ਅੱਗੇ ਦੀ ਜ਼ਿੰਦਗੀ ਤੋਰੇਗਾ?
ਬਸ ਪਰਮਾਤਮਾ ਆਸਰੇ ਆ ਜੀ, ਪਰਮਾਤਮਾ ਨਾਲ ਰਹੇ ਬਸ। ਸਾਰੇ ਵੀਰ ਭਾਈ, ਸਾਰੇ ਸੰਗੀ, ਸਾਰੇ ਰਿਸ਼ਤੇਦਾਰ, ਸਾਰੇ ਮਿੱਤਰ ਉਹਦੇ ਸਾਰੇ ਨਾਲ ਨੇ ਜੀ। ਸਾਨੂੰ ਤਾਂ ਸਾਰੇ ਕਹਿੰਦੇ ਆ, ਸਾਰੇ ਅੱਧੀ ਰਾਤ ਤੱਕ ਫੋਨ ਕਰੋ, ਅਸੀਂ ਤੁਹਾਡੇ ਨਾਲ ਆ।
ਇਨਸਾਫ ਜਿਹੜਾ ਉਡੀਕ ਰਹੇ ਸੀ ਉਹ ਮਿਲਿਆ ਹੈ?
ਬਸ ਕੋਈ ਨਹੀਂ, ਪੁਲਿਸ ਪ੍ਰਸ਼ਾਸਨ ਨੇ ਸਾਡਾ ਵਧੀਆ ਸਾਥ ਦਿੱਤਾ ਜੀ, ਸਾਰੀ ਐਸਐਸਪੀ ਤੋਂ ਲੈ ਕੇ ਥੱਲੇ ਸਾਰਿਆਂ ਤੱਕ। ਅੰਕੁਰ ਗੁਪਤਾ ਨੇ, ਸਾਡੇ ਡੀਐਸਪੀ ਜਸਜੋਤ ਸਿੰਘ ਸੀ ਤੇ ਐਸਐਚਓ ਸੀਗੇ ਉਹ ਵਰਿੰਦਰ ਉੱਪਲ ਸਾਹਿਬ ਜੀ, ਐਸਆਈ ਤੋਂ ਲੈ ਕੇ ਸਾਨੂੰ ਸਾਰਿਆਂ ਦਾ ਬਹੁਤ ਸਾਥ ਮਿਲਿਆ।
ਜੀ।
ਬਸ ਇੱਕ ਅਰੈਸਟ ਕਰਨਾ ਬਾਕੀ ਹੈ, ਬਾਕੀ ਸਾਰੇ ਅਰੈਸਟ ਉਹਨਾਂ ਨੇ ਤਸੱਲੀ ਦਿੱਤੀ ਆ ਵੀ ਸਾਰੇ ਅਰੈਸਟ ਹੋ ਚੁੱਕੇ ਆ।
ਜਿਹੜੇ ਆ ਮਾਸੂਮ ਬੱਚੇ ਨੇ, ਇਹ ਕਿੱਦਾਂ ਹੁਣ ਅੱਗੇ ਪਲੂਗੇ? ਮਾਂ ਦਾ ਤਾਂ ਮੈਨੂੰ ਲੱਗਦਾ ਕਿ ਇਸ ਵੇਲੇ ਕੋਈ ਹਾਲਾਤ ਨਹੀਂ ਉਹਨਾਂ ਦੇ ਬੋਲਣ ਵਾਲੇ।
ਨਹੀਂ, ਉਹਨਾਂ ਦਾ
ਕਿਸ ਤਰੀਕੇ ਦੇ ਨਾਲ ਇਹ ਪਰਿਵਾਰ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰੇਗਾ?
ਬਸ ਕੋਈ ਨਹੀਂ, ਪਰਮਾਤਮਾ ਆਸਰੇ ਆ, ਅੱਗੇ ਚੱਲੂਗਾ। ਕੋਈ ਨਹੀਂ, ਅੱਗੇ ਵੀ ਬੱਚੇ ਉਹ ਪਾਲੇ ਜੀ, ਹੁਣ ਰੱਬ ਨੇ ਹੋਰ ਜ਼ਿੰਮੇਵਾਰੀ ਦਿੱਤੀ ਆ, ਕੋਈ ਨਹੀਂ, ਪਾਲਾਂਗੇ ਜੀ।
ਸੋ ਬਿਲਕੁਲ ਇਸ ਵੇਲੇ ਕਈ ਵਾਰ ਨਾ ਕੁਝ ਸ਼ਬਦ ਕਹਿਣੇ ਜਿਹੜੇ ਆ ਬਹੁਤ ਵਾਰ ਸੋਚਣਾ ਪੈਂਦਾ ਹੈ। ਭੋਗ ਪਿਆ ਹੈ ਹੁਣੇ ਹੁਣੇ, ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਨੇ, ਉਹ ਤਸਵੀਰ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਹਾਂ। ਇਸ ਵੇਲੇ ਸ਼ਾਇਦ ਉਹ ਮੁੰਡਾ ਜਿਹੜਾ ਸਵੀਗੀ ਵਰਗੀਆਂ ਕੰਪਨੀਆਂ ਤੋਂ ਉੱਠ ਕੇ ਟ੍ਰੇਡਿੰਗ ਦੇ ਵਿੱਚ ਆਪਣੀ ਕਾਮਯਾਬੀ ਦੇਖਦਾ ਹੈ, ਤਾਂ ਉਸ ਮੁੰਡੇ ਨੇ ਕਾਮਯਾਬੀ ਉਹ ਖੱਟੀ ਵੀ, ਉਸ ਦੇ ਨਾਲ ਨਾਲ ਪਰਿਵਾਰ ਦੇ ਵਿੱਚ ਉਹ ਖੁਸ਼ਹਾਲੀ ਜਿਹੜੀ ਹੈ ਜ਼ਰੂਰ ਮਿਲੀ, ਪਰ ਨਾਲ ਦੀ ਨਾਲ ਲੱਖਾਂ ਫਾਲੋਅਰਸ ਦੀ ਚਮਕ ਵੀ ਮਿਲੀ। ਪਰ ਕਹਿੰਦੇ ਨੇ ਜਦੋਂ ਬੰਦਾ ਜ਼ਿੰਦਗੀ ਦੇ ਵਿੱਚ ਕਾਮਯਾਬੀ ਦੇ ਮੁਕਾਮ ਨੂੰ ਹਾਸਿਲ ਕਰ ਲੈਂਦਾ ਹੈ ਤਾਂ ਕਈ ਵਾਰ ਉਹ ਪੈਰ ਜਿਹੜੇ ਨੇ ਉਹ ਹਕੀਕਤ ਦੀ ਧਰਤੀ ਤੋਂ ਉੱਪਰ ਉੱਠਣ ਲੱਗ ਪੈਂਦੇ ਨੇ। ਕਈ ਵਾਰ ਇਹੋ ਜਿਹੇ ਮੁੱਦੇ ਸੋਚਾਂ ਦੇ ਵਿੱਚ ਪਾ ਦਿੰਦੇ ਨੇ ਕਿ ਆਖਿਰਕਾਰ ਇੱਥੇ ਗਲਤ ਕਿਸ ਨੂੰ ਕਹੀਏ ਤੇ ਸਹੀ ਕਿਸ ਨੂੰ ਕਹੀਏ। ਕੀ ਇੱਥੇ ਕਾਮਯਾਬੀ ਪਾਣਾ ਉਹੀ ਕਿਸੇ ਦੀਆਂ ਅੱਖਾਂ ਦੇ ਵਿੱਚ ਰੜਕ ਗਿਆ, ਜਾਂ ਪਾਰਕਿੰਗ ਦਾ ਇੱਕ ਛੋਟਾ ਜਿਹਾ ਵਿਵਾਦ ਸੁਲਗਦਾ ਸੁਲਗਦਾ ਇੰਨਾ ਵੱਡਾ ਹੋ ਗਿਆ ਕਿ ਉਸਦੇ ਪਿੱਛੇ ਇੱਕ ਬੇਰਹਿਮੀ ਦੇ ਨਾਲ ਬਰੂਟਲ ਕਤਲ ਹੋਇਆ? ਕਿਸ ਤਰੀਕੇ ਦੇ ਨਾਲ ਗੱਡੀ ਦੇ ਵਿੱਚੋਂ ਸੋਹਣੇ ਸੁਨੱਖੇ ਗੱਭਰੂ ਨੂੰ ਮਾਰਿਆ ਗਿਆ, ਗੋਲੀਆਂ ਮਾਰੀਆਂ ਗਈਆਂ, ਕਿਸ ਤਰੀਕੇ ਦੇ ਨਾਲ ਉਸ ਤੋਂ ਬਾਅਦ ਇੱਕ ਵੀਡੀਓ ਬਣਾਈ ਗਈ ਕਿ ਅਸੀਂ ਕੰਡਾ ਕੱਢਣਾ ਸੀ, ਉਹ ਕੱਢ ਦਿੱਤਾ, ਉਹ ਪਿਸਤੌਲ ਜਿਹੜੀ ਲਈ ਫਿਰਦਾ ਸੀ, ਇੱਕ ਪਿਸਤੌਲ ਵੀ ਉਸ ਤੋਂ ਚਲਾਈ ਨਹੀਂ ਗਈ। ਇਹੋ ਜਿਹੀਆਂ ਗੱਲਾਂ ਜਿਸ ਦੇ ਵਿੱਚ ਨਾ ਹੀ ਕੋਈ ਸ਼ਰਮ, ਨਾ ਹੀ ਕੋਈ ਅਫਸੋਸ। ਅਗਰ ਉਸ ਵੀਡੀਓ ਦੇ ਵਿੱਚ ਦਿਖਿਆ ਤਾਂ ਆਪਣੀ ਜਿੱਤ ਦਿਖਾਉਣ ਵਾਲਾ ਇੱਕ ਹਾਸਾ ਦਿਖਿਆ, ਪਰ ਇਹ ਮੌਤ ਨਹੀਂ ਸੀ, ਇਹ ਇਨਸਾਨੀਅਤ ਦਾ ਕਤਲ ਸੀ। ਇਸ ਦੇ ਵਿੱਚ ਸਮਝਦਾਰੀ ਤੇ ਸਬਰ ਦਾ ਵੀ ਕਤਲ ਹੋਇਆ ਹੈ। ਸੋ ਇਹ ਤਸਵੀਰ ਬੇਹੱਦ ਭਾਵੁਕ ਕਰਦੀ ਹੈ। ਪਰਿਵਾਰ ਇਸ ਵੇਲੇ ਬੋਲਣ ਦੇ ਹਾਲਾਤਾਂ ਦੇ ਵਿੱਚ ਨਹੀਂ ਹੈ, ਕਿਉਂਕਿ ਕਿਸ ਤਰੀਕੇ ਦੇ ਨਾਲ ਅੱਗੇ ਇਸ ਪਰਿਵਾਰ ਨੇ ਆਪਣਾ ਗੁਜ਼ਾਰਾ ਤੋਰਨਾ ਹੈ, ਕਿਸ ਤਰੀਕੇ ਦੇ ਨਾਲ ਇਸ ਪਰਿਵਾਰ ਨੇ ਆਪਣੀ ਅਗਲੀ ਜ਼ਿੰਦਗੀ ਦੇ ਵੱਲ ਦੇਖਣਾ ਹੈ, ਉਹ ਬਹੁਤ ਹੀ ਵੱਡਾ ਸਵਾਲ ਪਰਿਵਾਰ ਤੇ ਵੀ ਹੈ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਆਪਣੇ ਆਪ ਨੂੰ ਸੰਭਾਲੇਗਾ। ਜਸਕੀਰਤ ਸਿੰਘ ਜੱਸਾ, ਜਿਸ ਦੇ ਲਈ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਇੱਥੇ ਦੇਖਣ ਨੂੰ ਮਿਲ ਰਿਹਾ।